ਸੋ ਅਸੀਂ ਖੇਤਾਂ 'ਚ ਪਹੁੰਚ ਚੁੱਕੇ ਆਂ ਜੀ। ਸਾਡੇ ਪਰਿਵਾਰਕ ਮੈਂਬਰ ਇਹਦੇ ਅੰਦਰ ਬੈਠੇ ਸਪੀਕਰ ਦੇ, ਤੇ ਜਤਿੰਦਰ ਇੱਧਰ, ਲਿੱਟਾ ਤੇ ਮਨਦੀਪ ਤੇ ਆਰਿਅਨ ਆਉਂਦੇ ਹੀ ਟਰੈਕਟਰ ਤੇ ਛਾਲ ਮਾਰ ਕੇ ਬਹਿ ਗਿਆ ਆ। ਅਮਰੀਨ ਤੇ ਨਾਲ ਜੋਰਾਵਰ।
ਜੋਰਾਵਰ ਨੇ ਗੇਅਰ ਪਾਉਣੇ ਹੁਣ।
ਸੋ ਇਹ ਬੱਚੇ ਸਾਡੇ ਆਉਣ ਵਾਲਾ ਭਵਿੱਖ, ਜਿਨ੍ਹਾਂ ਨੇ ਸਾਡੀ ਪੀੜ੍ਹੀ ਨੂੰ ਸਾਂਭਣਾ।
ਜੋਰਾਵਰ, ਹੁਣ ਕਿੱਥੇ ਜਾਣਾ ਤੁਸੀਂ ਹੁਣ?
ਹਾਂ, ਵਾਹ।
ਟਰੈਕਟਰ ਲੈ ਕੇ ਚੱਲ ਜਾਣਾ।
ਸੋ ਬੱਚੇ ਖੂਬ ਆਨੰਦ ਲੈ ਰਹੇ ਜੀ।
ਆਵੇ ਫੜਿਆ ਤੈਨੂੰ।
ਸੋ ਬੱਚਿਆਂ ਨੂੰ ਆ ਕੇ ਤੇ ਇਹ ਜੜ੍ਹ ਆ ਸਾਡੀ, ਇਹਦੇ ਨਾਲ ਜੋੜਨਾ ਬਣਦਾ। ਸੋ ਹਾਂ, ਮਨਦੀਪ, ਕਿੱਦਾਂ ਲੱਗਾ ਫਿਰ ਇੱਥੇ ਆ ਕੇ ਖੇਤਾਂ 'ਚ?
ਵਧੀਆ, ਬੜਾ ਵਧੀਆ, ਬਹੁਤ ਵਧੀਆ। ਹਾਂ। ਮੌਸਮ ਬੜਾ ਵਧੀਆ ਅੱਜ। ਅਜੇ ਠੀਕ ਆ, ਠੰਡ ਨਹੀਂ ਹੈਗੀ।
ਹਾਂ, ਧੁੰਦ ਧੰਦ ਨਹੀਂ ਹੈਗੀ, ਸੋਹਣਾ ਮੌਸਮ ਹੈ। ਤੇ ਯੁਵਰਾਜ ਤੇ ਲਿਟਾ ਡਿਸਕਸ਼ਨ ਕਰ ਰਹੇ ਆ। ਤੇ ਮੇਰੇ ਖਿਆਲ ਨਾਲ ਸ਼ਾਇਦ ਯੁਵਰਾਜ ਹੁਣ ਬੱਚਿਆਂ ਨੂੰ ਟਰੈਕਟਰ ਤੇ ਚਾੜ੍ਹ ਕੇ ਖੇਤਾਂ ਦੀ ਗੇੜੀ ਵੀ ਮਰਵਾਏ। ਸੋ ਬੜਾ ਸੋਹਣਾ ਐਕਸਪੀਰੀਅੰਸ ਬੱਚਿਆਂ ਲਈ, ਇੱਕ ਬੜਾ ਵਧੀਆ ਤਜਰਬਾ। ਵੱਡੇ ਹੋ ਕੇ ਬੱਚੇ ਜਦੋਂ ਇਹ ਵੀਡੀਓ ਵੇਖਣਗੇ, ਯਾਦ ਕਰਨਗੇ ਕਿ ਛੋਟੇ ਹੁੰਦਿਆਂ ਸਾਡੇ ਮਾਂ ਪਿਓ ਸਾਨੂੰ ਜੜ੍ਹ ਨਾਲ ਜੋੜਦੇ ਰਹੇ ਆ। ਸੋ ਵਧੀਆ ਉਪਰਾਲਾ ਬੱਚਿਆਂ ਲਈ ਇੱਕ।
ਉਧਰ ਦੇਖੋ, ਉਹ ਦੇਖੋ।
ਹਾਂ, ਆਹ ਸਾਡੀ ਗੁੱਤਾਂ ਵਾਲੀ ਕੁੜੀ ਪਿਆਰੀ ਜਿਹੀ, ਓਹੋ, ਉਹ ਗੁੱਤਾਂ ਚੁੱਕ ਕੇ ਥੱਲੇ ਮਾਰ ਜਾਂਦੇ ਨੇ। ਓ ਮੇਰੇ ਸੋਹਣਾ ਪੁੱਤ ਅਮਰੀਨ ਓਏ। ਲਿਟੇ, ਕਿੱਦਾਂ ਲੱਗਾ, ਮਜ਼ਾ ਆਇਆ ਕਿ?
ਬਹੁਤ ਨਜ਼ਾਰਾ ਜੀ ਇੱਥੇ ਆ। ਵਾਪਸੀ ਆ ਕੇ ਤੇ ਜੋ ਨਜ਼ਾਰਾ ਆਉਂਦਾ ਨਾ ਇੱਥੇ, ਉਹ ਹੈ ਨਹੀਂ ਕੈਨੇਡਾ।
ਓ ਵਾਹ।
ਇਹਦੇ ਲਾਗੇ ਸ਼ਾਗੇ ਵੀ ਹੈ ਨਹੀਂ ਕੈਨੇਡਾ, ਮੈਂ ਤੁਹਾਨੂੰ ਦੱਸਾਂ।
ਵਾਹ ਜੀ ਵਾਹ, ਬਹੁਤ ਖੂਬ, ਬਹੁਤ ਵਧੀਆ। ਸੋ ਆਹ ਟਾਹਲੀਆਂ ਤੇ ਇੱਧਰ ਸਰ੍ਹੋਂ ਦੇ ਪੀਲੇ ਪੀਲੇ ਖੇਤ ਤੇ ਆਹ ਉੱਧਰ ਕਮਾਦ, ਗੰਨੇ। ਸੋ ਬਹੁਤ ਵਧੀਆ, ਬਹੁਤ ਹੀ ਖੂਬਸੂਰਤ ਨਜ਼ਾਰਾ। ਸੋ ਵਧੀਆ ਆਨੰਦ ਵਾਲਾ ਮਾਹੌਲ ਜੀ ਇੱਥੇ। ਸੋ ਹੁਣ ਥੋੜ੍ਹੇ ਜਿਹੇ ਫੋਟੋਗ੍ਰਾਫੀ ਦੇ ਕਲਿੱਕ ਇਸ ਤੋਂ ਬਾਅਦ ਤੁਹਾਡੇ ਨਾਲ ਸਾਂਝੇ ਕਰਦੇ ਆਂ। ਸੋ ਫੋਟੋਗ੍ਰਾਫੀ ਦੇ ਕਲਿੱਕ, ਆਹ ਵੇਖੋ, ਸਰ੍ਹੋਂ ਦੇ ਫੁੱਲਾਂ 'ਚ ਵੜ ਕੇ ਬੱਚੇ ਫੋਟੋਗ੍ਰਾਫੀ ਕਰਾਉਣ ਲੱਗੇ ਆ ਤੇ ਫੋਟੋਗ੍ਰਾਫੀ ਦੇ ਕਲਿੱਕ ਕਰਨ ਤੋਂ ਬਾਅਦ ਫਿਰ ਤੁਹਾਡੇ ਨਾਲ ਆਪਾਂ ਸਾਂਝ ਪਾਵਾਂਗੇ। ਸੋ ਆਹ ਦੇਖੋ ਜੀ, ਫਲੀ ਟਾਈਪ ਮਟਰ ਆ, ਫਲੀਆਂ ਹੀ ਕਹਿ ਸਕਦੇ ਨੇ। ਸੋ ਜੇ ਮੈਂ ਤੋੜ ਕੇ ਵਿਖਾਵਾਂ ਇਹਨੂੰ ਤੇ ਆਹ ਵੇਖਿਓ, ਆਹ ਚੀਜ਼ ਇਹ ਚੋਂ ਨਿਕਲਦੀ ਹੈ। ਜਤਿੰਦਰ, ਇਹਨੂੰ ਕੱਢੀਂ ਹਾਂ ਭਲਾ ਕਿੱਦਾਂ ਦਾ ਇਹ ਵਿੱਚੋਂ।
ਇਹ ਖਰਾਬ ਨਹੀਂ ਹੁੰਦੇ ਆ?
ਉਹ ਬੀਨਸ।
ਹਾਂ, ਮਟਰ ਟਾਈਪ ਹੀ ਆ। ਦਿਖਾ ਹਾਂ ਸਵਾਦ ਕੀ ਖਾਣ ਚ ਇਹਦਾ।
ਆਹ ਨਿਕਲਿਆ ਮੇਰੇ ਖਿਆਲ ਨਾਲ ਮਟਰ ਕਿ ਬੀਨਸ ਆ, ਇਹ ਕੀ ਆ ਇਹ?
ਸਾਰੇ ਕਿੱਥੋਂ ਨੇ? ਯੂਪੀ ਦੇ ਨੇ ਸਾਰੇ?
ਨਹੀਂ, ਮਟਰ ਹੀ ਆ। ਬਿਲਕੁਲ ਸਵਾਦ ਮਟਰ ਵਰਗਾ, ਮੈਂ ਖਾ ਕੇ ਵੇਖਿਆ।
ਹਾਂ।
ਨਈ ਤਰ੍ਹਾਂ ਦੇ ਮਟਰ।
ਕਟਿਹਾਰ?
ਨੋ, ਨੋ, ਆਰਿਯਨ।
ਸੋ ਇਹ ਪ੍ਰਵਾਸੀ ਸਾਥੀ ਸਾਡੇ।
ਵਧੀਆ ਲੱਗਦਾ ਪੰਜਾਬ? ਲੱਗਾ ਪੂਰਾ?
ਉਹ ਆ ਕੇ ਇੱਥੇ ਸਫਾਈ ਕਰ ਰਹੇ ਆ। ਇਹ ਘਾਹ ਕੱਢਣ ਡਏ ਜੇ, ਪੂਦਨਾ ਵਾ? ਪੁਦੀਨਾ ਹੈ, ਪੁਦੀਨਾ?
ਹਾਂ, ਹਾਂ, ਪੂਦਨਾ ਹੈ।
ਅੱਛਾ। ਸੋ ਬੜਾ ਵਧੀਆ ਜੀ। ਵੇਖੋ ਜਿੱਦਾਂ ਸਾਡੇ ਲੋਕ ਕੈਨੇਡਾ ਜਾ ਕੇ ਮਿਹਨਤ ਮੁਸ਼ੱਕਤ ਕਰਦੇ ਆ ਤੇ ਪ੍ਰਵਾਸੀ ਪੰਜਾਬ 'ਚ ਆ ਕੇ ਤੇ ਆਪਣਾ ਪੂਰਾ ਤਹਿ ਦਿਲੋਂ ਮਿਹਨਤ ਕਰਦੇ ਆ ਤੇ ਆਪਣਾ ਰੁਜ਼ਗਾਰ ਕਮਾਉਂਦੇ ਆ। ਸੋ ਬਹੁਤ ਵਧੀਆ। ਮੌਸਮ ਬੜਾ ਸੋਹਣਾ। ਇਹ ਜਿੰਨੀ ਦੂਰ ਤੱਕ ਤੁਹਾਡੀ ਨਜ਼ਰ ਵੱਜ ਰਹੀ ਆ, ਇਹ ਸਭ ਯੁਵਰਾਜ ਹੋਣਾਂ ਦੀਆਂ ਪੈਲੀਆਂ।
वो लगाया है ना टीका, वो क्या कहते हैं उसको, संदूर लगाया है। हाँ, इन्होंने भी लगाया है। नहीं है ये, नहीं।
ਲਓ, ਹੁਣ ਬੱਚਿਆਂ ਨੂੰ ਅਸੀਂ ਗੰਨੇ 'ਚ ਪਾਉਣ ਲੱਗੇ ਆਂ। ਸੋ ਗੰਨੇ ਦੇ ਖੇਤਾਂ ਵੱਲ ਲੈ ਕੇ ਜਾਂਦੇ ਤੁਹਾਨੂੰ। ਵੱਟੇ ਵੱਟ ਨਿਆਣੇ ਤੁਰੇ ਆਉਂਦੇ, ਵੱਟੇ ਵੱਟ। ਆਰਿਯਨ, ਮਨਦੀਪ, ਅਮਰੀਨ ਤੇ ਜਤਿੰਦਰ, ਵੱਟੇ ਵੱਟ। ਉਹ ਮੁੰਡੇ ਸਾਡੇ ਦੋ ਵੱਟੇ ਵੱਟ ਤੁਰ ਕੇ ਗਾਂਹ ਚਲ ਗਏ ਆ, ਉਹ ਵੇਖੋ। ਹਾਂ, ਤੇ ਗੰਨੇ ਦੇ ਵਿੱਚ ਪਾਉਂਦੇ ਆ, ਗੰਨੇ ਤੋੜ ਕੇ। ਵਾਹ! ਸੋ ਪੈਲੀਆਂ 'ਚ ਆ ਕੇ ਵੱਟ ਤੇ ਤੁਰਨ ਦਾ ਮਜ਼ਾ ਵੀ ਆਪਣਾ ਹੀ ਆ। ਅਸੀਂ ਤੇ ਬਹੁਤ ਤੁਰਦੇ ਫਿਰਦੇ ਰਹੇ ਹਾਂ ਤੇ ਬੱਚੇ ਸਾਡੇ ਪਹਿਲੀ ਵਾਰ। ਮਨਵੀਰ ਆ, ਮਨਵੀਰ ਨੂੰ ਅਸੀਂ ਯਾਦ ਕਰ ਰਹੇ ਹਾਂ, ਮਨਵੀਰ ਰਾਜਵੀਰ ਨੂੰ, ਸਕੂਲ ਗਏ ਵਿਚਾਰੇ। ਆਰਿਯਨ, ਆਓ ਪੁੱਤ, ਆਓ, ਦੌੜ ਕੇ ਆਓ, ਕੋਈ ਨਹੀਂ, ਨਹੀਂ ਡਿੱਗਦੇ। ਆ ਜਾ, ਆ ਜਾ। ਕੋਈ ਨਹੀਂ, ਡਿੱਗ ਵੀ ਪਏਗਾ, ਯਾਦ ਰਹੂ। ਆ ਜਾ, ਆ ਜਾ ਮੇਰਾ ਪੁੱਤ। ਆ ਜਾਓ, ਆ ਜਾਓ। ਆ ਜਾਓ, ਆ ਜਾਓ, ਆ ਜਾਓ, ਹਾਂ। ਆਓ, ਆਓ, ਆਓ। ਇੱਥੇ ਧਿਆਨ ਨਾਲ ਆਇਓ, ਤਾਰ ਆ ਬੇਟਾ, ਆਹ ਤਾਰ ਤੋਂ ਟੱਪ ਕੇ ਧਿਆਨ ਨਾਲ। ਇੱਥੇ ਯੁਵਰਾਜ ਨੇ ਦੱਸਿਆ ਕਿ ਜੰਗਲੀ ਸੂਰ ਬੜੇ ਆ ਤੇ ਫਸਲ ਖਰਾਬ ਕਰਦੇ ਆ। ਸੋ ਜਿਹੜੀ ਪੈਲੀ ਆ, 5-6 ਕਿੱਲੇ ਪੈਲੀ ਯੁਵਰਾਜ ਹੁਣਾਂ ਦੀ ਤੇ ਭਈਆਂ ਨੇ ਠੇਕੇ ਤੇ ਲਈ ਆ। ਯੁਵਰਾਜ ਨੇ ਮੈਨੂੰ ਦੱਸਿਆ ਕਿ ਲਗਭਗ ਠੇਕਾ ਸਾਡੇ ਵੈਸੇ ਚੱਲਦਾ ਵਾ 35-40 ਹਜ਼ਾਰ, ਪਰ ਭਈਆਂ ਨੇ ਸਾਡੇ ਕੋਲ 55,000 ਨੂੰ ਠੇਕੇ ਤੇ ਲਈ ਆ 5 ਕਿੱਲੇ। ਤੇ ਬੀਜਿਆ ਕੀ ਇਹਨਾਂ ਨੇ? ਆਹ ਫੋਰਨ ਦੇ ਮਟਰ ਤੇ ਪੂਦਨਾ, ਮਿੰਟ। ਸੋ ਬੜਾ ਪ੍ਰੋਫਿਟੇਬਲ ਕਹਿੰਦੇ ਧੰਦਾ ਆ। ਤੇ ਭਈਏ ਇਹ 5 ਕਿੱਲੇ ਦੇ ਵਿੱਚ ਮਟਰ ਤੇ ਪੂਦਨਾ ਲਗਾ ਕੇ ਤੇ ਕਮਾਈ ਕਰ ਰਹੇ ਆ। ਸੋ ਦੋ ਭਈਆਂ ਨੇ ਇਹ ਚੀਜ਼ ਸਾਰੀ ਠੇਕੇ ਤੇ ਲਈ ਆ। ਤੇ ਉਹ ਸਾਡੇ ਮੈਂਬਰ ਚਲ ਗਏ ਆ ਤੇ ਯੁਵਰਾਜ ਤੇ ਲਿਟਾ ਇੱਧਰੋਂ ਗੰਨੇ ਤੋੜ ਰਹੇ ਆ।
ਉਹ ਜੱਦੋਜਹਿਦ ਪੂਰੀ ਚੱਲਣ ਡਈ ਉਹਦੇ।
ਉਹ ਯੁਵਰਾਜ। ਨਹੀਂ, ਨਹੀਂ, ਬੱਚਿਆਂ ਨੂੰ ਹੁਣ ਗੰਨੇ 'ਚ ਪਾਵਾਂਗੇ, ਯਾਦ ਰਹੂ ਨਾਲੇ ਉਹਨਾਂ ਨੂੰ।
ਲਿੱਟੇ, ਤੈਨੂੰ ਯਾਦ ਐ ਕਦੋਂ ਕੁ ਤੂੰ ਏਦਾਂ ਖੇਤਾਂ 'ਚ ਵੜ ਕੇ ਗੰਨੇ ਚੂਪੇ ਸੀ?
ਇਹ ਤਾਂ ਮੈਨੂੰ ਲੱਗਦਾ 10-15 ਸਾਲ ਪੁਰਾਣੀ ਗੱਲ ਹੋਣੀ ਆ।
ਹਾਂ।
ਨਿੱਕੇ ਨਿੱਕੇ ਹੁੰਦੇ ਆ।
ਆਹ। ਬੜਾ ਬੜਾ ਨਿਆਣਿਆਂ ਨੇ ਸਵਾਦ ਈ ਵੇਖਣਾ ਕਿ اوہناں کول کیہڑا چوپیا جانا، آپ ای ਮੱਟੀਆਂ کڈھ ਕੇ دینیاں پینیاں اوہناں نوں۔ لو جی، گنے توڑ کے لیاندے آ تے یوراج ہن نیانیاں نوں دئے گا تے نیانے یاد رکھن گے۔ آ وے۔ ایدھر یوراج ہوناں نے چقندر لائی آ۔ ایہہ چقندر بیٹ روٹ نہیں آ، شوگر والی بیٹ روٹ جیہڑی، ایہدے توں کھنڈ تیار ہوندی اے، جیہڑی کہ رانا شوگر مل بٹر کلاں اوتھے جائے گی تے اوتھوں ایہہ فیر ایہدی کھنڈ تیار کرن گے۔
کداں دی ہوندی فیر؟
وائٹ ہوندی اے، جڑ ہوندی وائٹ مندیپ۔
اوہ ریڈ ہوندی نا دوجی۔ ہاں۔ ایہدی وائٹ ہوندی۔ ایہہ شوگر بننی۔ اوہ جیہڑی رستے چ مل۔
سو آہ دور تک ایہناں دی یوراج ہوناں نے چقندر ای لائی اے، جتھوں کھنڈ تیار ہونی اے۔ ایدھر لسن لایا جی ایہناں نے۔ ایہہ تے برسن آ۔
برسن۔
ہاں، برسن مندیپ اے۔ پٹھے مجھاں دے، مجھاں گاواں دا چارہ۔ ایدھر مولیاں وا، آہ مولیاں لگیاں وا، لسن آ، چقندر دوجی اودھر وی لگی آ۔ سو ورائٹی آف فصل، ورائٹی آف کراپس ایہناں لائیاں جی۔ سو ایہناں دا مالک دی کرپا نال کھلا کاروبار آ فصل باڑی دا۔ تے یوراج تاں ای کینیڈا چھڈ کے ایتھے آیا کہ اوہدا اک تے رنجیت بھا جی یوراج دے پاپا کلے سی تے اوہناں لئی کوئی اینا تام جھام سانبھنا اوکھا سی۔ باقی مالک دی کرپا نال پوری چڑھائی آ یوراج ہوناں دی۔ سو پورا اے ترے آ رہے جی ساڈے فیملی ممبر وٹے وٹ۔ تے اوہ ساڈا نکا کینیڈین بوائے وٹو وٹ دوڑاؤندا۔ آ جاؤ بیٹا، دوڑ کے آؤ آرین، دوڑ کے۔ فاسٹ۔ لو جی، آرین دوڑ کے آ رہیا۔ سو بہت ودھیا۔ تے مگر لٹا، امرین تے جدھویر بھا جی تے زوراور۔ لو جی، ایدھر کڑیاں نے گنے چوپنے شروع کرتے آ۔
بہت زیادہ مٹھا۔
ٹیسٹی۔ مندیپ کداں؟ کنے کو چراں بعد ایہدا ٹیسٹ کر رہے نیں؟
میں کہیا 10-15 سال ای ہو گئے ہونے۔
<laughs> اسیں تے سکولے نیانیاں کول منگا لیندے ہوندے آں تے گھر آ کے فیر ودھیا۔ سو آہ چبچہ جی، چبچے دے وچ آہ ویکھو مولیاں وغیرہ۔
ਆ ਲੈ, ਆ ਲੈ, ਲੈ ਲਾ।
ਆਰਿਯਨ, ਇਹ ਗੰਨਾ ਪੁੱਤ ਸ਼ੂਗਰ ਕੇਨ।
ਸ਼ੂਗਰ ਕੇਨ।
ਇਹ ਤੋਂ ਖੰਡ ਬਣਦੀ ਆ, ਮਿੱਠੀ ਖੰਡ।
ਜਿਹੜੀ ਪਾਉਂਦੇ ਨਾ।
ਟੌਫੀਆਂ ਪੈਂਦੀ ਨਾ, ਸਾਰਾ ਖੰਡ ਜਿਹੜੀ ਖਾਂਦੇ ਆਪਾਂ, ਸਾਰੀ ਇਹਦੇ ਤੋਂ ਬਣਦੀ।
ਮੂੰਹ ਚ ਪਾ। ਹਾਂ, ਦੰਦੀ।
ਹਾਂ, ਬਾਈਟ ਕਰ ਇਹਨੂੰ। ਐ ਲੇਟਾ ਮੱਟੀ ਛਿੱਲਣ ਡਿਆ।
ਮੱਟੀ ਛਿੱਲਣਾ।
ਹਾਂ, ਖਾਣਾ ਨਹੀਂ ਕਹੀਦਾ, ਚੂਪਣਾ ਹੁੰਦਾ। ਗੰਨਾ ਖਾਈਦਾ ਨਹੀਂ। ਚੰਗੀ ਤਰ੍ਹਾਂ ਸਕਵੀਜ਼ ਕਰਕੇ ਨਾ ਮੂੰਹ 'ਚ ਚੂਸ ਕੇ ਬਾਅਦ 'ਚ ਬਾਹਰ ਸੁੱਟ ਦੇਣਾ। ਇਹ ਪੁੱਤ ਖਾਈਦਾ ਨਹੀਂ ਆ ਗੰਨਾ, ਚੂਪੀਦਾ। ਚੂਪ ਲਓ। ਐ ਅਮਰੀਨ ਪੁੱਤਰ ਵੀ ਸਾਡਾ ਗੰਨਾ ਚੂਪ ਰਿਹਾ।
ਆਹ ਮੂਲੀ ਨਹੀਂ ਖਾਣੀ? ਬਹੁਤ ਜ਼ਿਆਦਾ ਮਿੱਠਾ ਹੈ ਗੰਨਾ।
ਤੇ ਇੱਧਰ ਜੋਰਾਵਰ ਤੇ ਜੁੱਧਵੀਰ ਭਾਜੀ ਆ ਗਏ ਆ। ਜੋਰਾਵਰ, ਓ ਜੋਰੇ, ਮੇਰਾ ਪੁੱਤਰ ਕਿੱਦਾਂ? ਠੀਕ ਆ?
ਇਨਕਲਾਬ ਬੋਲੋ ਫਿਰ, ਇਨਕਲਾਬ।
ਕਰ ਦੋ ਇੱਕ ਵਾਰੀ।
ਠੰਡਾ ਪਾਣੀ ਆ।
ਠੰਡਾ ਪਾਣੀ ਆ।
ਕਿੱਥੇ ਆ?
ਕਿੱਥੇ ਠੰਡਾ ਪਾਣੀ? ਕਿੱਥੇ?
ਠੰਡਾ ਪਾਣੀ ਤੇ ਆਹ ਵਾ।
ਹਾਂ, ਜੁੱਧਵੀਰ ਭਾਜੀ ਦਾ ਇਹ ਪੋਤਰਾ ਵਾ, ਬੜਾ ਪਿਆਰਾ ਸੋਹਣਾ ਬੱਚਾ ਸਾਡਾ ਜੋਰਾਵਰ ਸਿੰਘ।
ਜੋਰਾਵਰ ਸਿੰਘ, ਇਨਕਲਾਬ ਬੋਲੋ ਫਿਰ ਮੇਰੇ ਨਾਲ। ਕੀ ਬੋਲਣਾ?
ਆਹ ਯੁਵਰਾਜ ਟਰੈਕਟਰ ਲੈ ਆਇਆ ਵਾ, ਟਰੈਕਟਰ ਦੀ ਸੈਰ ਕਰਾਊ ਨਿਆਣਿਆਂ ਨੂੰ, ਪੈਲੀ ਦਾ ਗੇੜਾ ਮਰਵਾਊਗਾ।